ਪਟਿਆਲੇ ਦੀਆਂ ਸੜਕਾਂ ਦੇ ਉੱਪਰ ਇੱਕ ਪਰਿਵਾਰ ਹੱਥ ਦੇ ਵਿੱਚ ਇੱਕ ਫੋਟੋ ਲੈ ਕੇ ਆਪਣੇ ਗੁੰਮਸ਼ੁਦਾ ਹੋਏ ਨੌਜਵਾਨ ਲੜਕੇ ਨੂੰ ਲੱਭਦਾ ਫਿਰ ਰਿਹਾ। ਜਦੋਂ ਮੀਡੀਆ ਟੀਮ ਨੇ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਉਹ ਆਪਣੇ ਘਰੋਂ ਆਪਣੀ ਭੈਣ ਨੂੰ ਗਿਆਰਾਂ ਅਪ੍ਰੈਲ ਨੂੰ ਸਹੁਰੇ ਘਰ ਛੱਡਣ ਗਿਆ ਸੀ, ਉਸ ਤੋਂ ਬਾਅਦ ਉਹ ਲਾਪਤਾ ਹੋ ਗਿਆ। ਪਰਿਵਾਰ ਵਾਲਿਆਂ ਦਾ ਇਹ ਕਹਿਣਾ ਹੈ ਕਿ ਉਹ ਪਿੰਡ ਦਾ ਨੰਬਰਦਾਰ ਹੈ ਅਤੇ ਪਿਛਲੇ ਵੀਹ ਦਿਨਾਂ ਤੋਂ ਪਰਿਵਾਰ ਉਸ ਦੀ ਭਾਲ ਕਰ ਰਿਹਾ, ਪਰ ਹਲੇ ਤੱਕ ਨੌਜਵਾਨ ਦਾ ਕੁਝ ਵੀ ਪਤਾ ਨਹੀਂ ਲੱਗਿਆ। ਨੌਜਵਾਨ ਗੁਰਤੇਜ ਸਿੰਘ, ਜਿਸ ਦੀ ਕਿ ਉਮਰ ਪੈਂਤੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਪਰਿਵਾਰ ਵਾਲੇ ਇਹ ਵੀ ਕਹਿ ਰਹੇ ਨੇ ਕਿ ਜੋ ਵੀ ਸਾਡੇ ਬੇਟੇ ਬਾਰੇ ਜਾਣਕਾਰੀ ਦੇਵੇਗਾ, ਉਸ ਨੂੰ ਪੰਜਾਹ ਹਜ਼ਾਰ ਦਾ ਇਨਾਮ ਵੀ ਦਿੱਤਾ ਜਾਵੇਗਾ। ਪੀੜਤ ਪਰਿਵਾਰ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਬੇਟੇ ਨੂੰ ਲੱਭਿਆ ਜਾਵੇ ਅਤੇ ਪਰਿਵਾਰ ਇਸ ਗੁੰਮਸ਼ੁਦਾ ਬੇਟੇ ਨੂੰ ਲੈ ਕੇ ਕਾਫੀ ਜ਼ਿਆਦਾ ਬੇਹੱਦ ਪਰੇਸ਼ਾਨ ਨਜ਼ਰ ਆ ਰਿਹਾ। ਤਾਂ ਫਿਰ ਸੁਣਦੇ ਹਾਂ ਪਰਿਵਾਰਕ ਮੈਂਬਰਾਂ ਦਾ ਤੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ।
ਇਹ ਮੇਰਾ ਬੇਟਾ ਛੱਡਣ ਗਿਆ ਤਾ ਜੀ ਮੇਰੀ ਬੇਟੀ ਨੂੰ, ਪਿੰਡ ਚਲੈਲਾ, ਪਿੰਡ ਕਰਹਾਲੀ ਤੇ ਗਿਆ ਤਾ ਜੀ। ਉੱਥੇ ਤਕਰੀਬਨ ਨੌ ਕੁ ਵਜੇ ਪਿੰਡ ਚੋਂ ਚੱਲਿਆ ਤਾਂ ਦਸ ਕੁ ਵਜੇ, ਸਾਢੇ ਕੁ ਦਸ ਵਜੇ ਦਾ ਵੀ ਪਹੁੰਚ ਗਿਆ ਉੱਥੇ ਤੇ ਜੀ। ਉੱਥੇ ਤੇ ਚਾਹ ਚੂਹ ਪਾਣੀ ਪੀ ਕੇ ਸਾਢੇ ਗਿਆਰਾਂ ਵਜੇ ਉੱਥੇ ਤੇ ਨਿਕਲ ਗਿਆ ਜੀ। ਉਸ ਤੋਂ ਬਾਅਦ ਨਹੀਂ ਪਤਾ ਲੱਗ ਰਿਹਾ ਜੀ।
ਕਿੰਨੇ ਦਿਨ ਹੋ ਗਏ ਜੀ?
ਦੇਖੋ ਜੀ, ਵੀਹ ਦਿਨ ਤੇ ਉੱਪਰ ਹੋ ਗਏ ਹੁਣ, ਗਿਆਰਾਂ ਤਰੀਕ ਦੀ ਗੱਲ ਆ।
ਪੁਲਿਸ ਨੂੰ ਮਾਮਲਾ ਦਰਜ ਕਰਾਇਆ?
ਪੁਲਿਸ ਨੂੰ ਪਹਿਲਾਂ ਤਾਂ ਗਏ ਤੇ ਅਸੀਂ ਪੁਲਿਸ ਵਾਲਾ ਨਵਾਂ ਗਾਉਂ ਚੌਂਕੀ ਗਏ। ਨਵਾਂ ਗਾਉਂ ਚੌਂਕੀ ਵਾਲੇ ਲੱਗੇ ਕਹਿਣ ਕਾ ਵੀ ਤੁਸੀਂ ਉਰਾ ਫੱਗਣ ਮਾਜਰਾ ਜੋ ਆਪਣਾ ਜੋ ਪਸਿਆਣਾ ਜਾਓ। ਪਸਿਆਣੇ ਵਾਲੇ ਕਹਿਣ ਲੱਗੇਗਾ ਵੀ ਮਾਰਾ ਮਾਮਲਾ ਨਹੀਂ, ਵੀ ਤੁਸੀਂ ਉੱਧਰ ਹੀ ਜਾਓ ਜਿੱਧਰ ਇਲਾਕੇ 'ਚ ਗਿਆ ਤਾਂ। ਫਿਰ ਅਸੀਂ ਫੱਗਣ ਮਾਜਰਾ ਗਏ ਜੀ। ਫੱਗਣ ਮਾਜਰੇ ਵਾਲੇ ਕਹਿਣ ਲੱਗੇਗਾ ਵੀ ਤੁਸੀਂ ਮਾਰਾ ਮਸਲਾ ਨਹੀਂ ਗਾ, ਤੁਸੀਂ ਗਾ ਉੱਥਾ ਜਾਓ ਥਾਣੇ 'ਚ, ਨਾ- ਨਾਜ ਮੰਡੀ, ਨਾਜ ਮੰਡੀ। ਅਫਸਰਾਂ ਨੂੰ ਵੀ ਮਿਲੇ ਆ ਜੀ। ਬਸ ਕੋਈ ਨਹੀਂ, ਚੱਲ ਰਿਹਾ ਕੰਮ। ਉਹ ਤੇ ਬਾਅਦ ਮਿਲਿਆ ਜੀ, ਪਹਿਲਾਂ ਦੋ ਦਿਨ ਤਾਂ ਮਾਰੀ ਸੁਣਾਈ ਓ ਨਹੀਂ ਜੀ ਹੋਈ। ਅਸੀਂ ਆਪਦੇ ਆਪ ਹੀ ਅਸੀਂ ਫਿਰੀ ਗਏ, ਨਹਿਰਾਂ ਚੈੱਕ ਕਰਦੇ, ਕੈਮਰੇ ਚੈੱਕ ਕਰਦੇ, ਕਦੇ ਕਿੱਧਰੇ ਕੈਮਰੇ ਚੈੱਕ ਕਰੇ ਅਸੀਂ ਸਾਰੇ ਇੱਧਰ ਜਾ ਕੇ ਫਤਿਹਗੜ੍ਹ ਤੱਕ ਅਸੀਂ ਕੈਮਰੇ ਆਪ ਚੈੱਕ ਕਰੇ ਆ ਜੀ, ਕੋਈ ਪੁਲਿਸ ਨਹੀਂ ਨਾਲ ਨਾਲ ਸਾਡੇ।
ਕੋਈ ਲੜਾਈ ਝਗੜਾ ਮੁੰਡੇ ਦਾ ਜਾਂ
ਨਹੀਂ ਜੀ, ਸਵੇਰੀ ਕੱਖ ਪਹਿਲਾਂ ਸਮਾਧ ਬਾ ਗੱਡੀ ਕੀ ਗੱਡੀ ਵਾਲੇ ਬਾਬੇ ਕੀ ਸਮਾਧ ਵੱਜਿਆ ਜੀ, ਉੱਥੇ ਪੁੱਛ ਲਿਓ ਜਾਏ ਮੇਲਾ ਭਰਾ। ਪਹਿਲਾਂ ਉੱਥੇ ਜਾ ਕੇ ਮੱਥਾ ਟੇਕਿਆ ਉਸਨੇ, ਮੱਥਾ ਟੇਕ ਕੇ ਸਾਡੇ ਲਵੇ ਆ ਗਿਆ, ਸਾਡੇ ਨਾਲ ਕੱਖ ਵਢਾਏ, ਕੱਖ ਵਢਾ ਕੇ ਪਿੰਡ 'ਚ ਆ ਗਿਆ। ਉੱਥੇ ਬਾਅਦ ਨਹੀਂ ਕਰੀ ਗਿਆ, ਭੈਣ ਨੂੰ ਛੱਡ ਕੇ ਆਣਾ ਬਸ ਛੇਤੀ, ਭੈਣ ਨੂੰ ਛੱਡ ਕੇ ਆਣਾ, ਵਾਪਸ ਨਹੀਂ ਆਇਆ ਵਾਪਸ। ਫਿਰ ਅਸੀਂ ਚੈੱਕ ਕਰਿਆ ਜੀ ਕੈਮਰੇ ਪਰਾਂ ਜਾ ਕੇ ਦੂਸਰੇ ਦਿਨ, ਪਰਾਂ ਨੂੰ ਜਾ ਰਹੀ ਆ ਜੀ ਗੱਡੀ, ਸੀਸੇ ਬੰਦ ਆ ਗੱਡੀ, ਅਹ ਗੱਡੀ ਕਾ ਏਸੀ ਚੱਲਦਾ ਨਹੀਂ, ਬੰਦਾ ਵੀ ਜੇ ਦਿਖਦਾ ਨਹੀਂ।
ਤਾਂ ਹੀ ਤੁਹਾਨੂੰ ਸ਼ੱਕ ਹੋ ਰਿਹਾ।
ਹਾਂ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਸਖਤ ਦੇ ਹੀ ਮੰਗ ਕਰ ਰਹੇ ਆ ਜੀ, ਮਾਰੇ ਬੱਚੇ ਗਈ ਦੇਖਭਾਲ ਕਰਕੇ ਲਿਆਣ ਦੇ ਜੀ। ਵੀਹ ਦਿਨ ਸਾਰਾ ਫਿਰ ਰਹੇ ਆ ਜੀ ਆਪ ਆਪ।
ਇਹ ਹੁਣ ਸ਼ਹਿਰ ਸ਼ਹਿਰ ਆਪ ਜਾ ਰਹੇ ਹੋ ਜੀ? ਤੁਸੀਂ ਇਨਾਮ ਵੀ ਰੱਖਿਆ ਹੋਇਆ ਇਹਦੇ ਉੱਪਰ?
ਹਾਂ, ਨਾਮ ਰੱਖਿਆ ਜੀ, ਪੰਜਾਹ ਹਜ਼ਾਰ ਰੁਪਇਆ ਦਿਆਂਗਾ ਜੇ ਮੇਰਾ ਬੱਚਾ ਲਿਆਣ ਦੇ।
ਮੈਂ ਚਲੈਲੇ ਵਿਆਹੀ ਹੋਈ ਹਾਂ, ਪਿੰਡ ਮੇਰਾ ਕਰਹਾਲੀ ਹੈ।
ਅੱਛਾ, ਤੁਹਾਡਾ ਬ੍ਰਦਰ ਕਿੰਨੀ ਉਮਰ ਸੀ ਉਹਦੀ?
ਚੌਂਤੀ ਸਾਲ ਦਾ ਸੀ।
ਕੀ ਨਾਮ ਹੈ?
ਗੁਰਤੇਜ ਸਿੰਘ ਜੀ।
ਤੁਹਾਨੂੰ ਛੱਡਣ ਕਿਹੜੀ ਤਰੀਕ ਨੂੰ ਗਏ ਸੀ?
ਸਾ ਮੈਨੂੰ ਜੀ ਗਿਆਰਾਂ ਤਰੀਕ ਨੂੰ ਛੱਡਣ ਗਏ ਸੀ ਸਵੇਰੇ ਨੌ ਵਜੇ। ਹਾਂਜੀ, ਨੌ।
ਛੱਡ ਕੇ ਤੁਹਾਡੇ ਘਰੋਂ ਵਾਪਸ ਚਲੇ ਗਏ?
ਹਾਂਜੀ, ਗਿਆਰਾਂ ਵਜੇ ਵਾਪਸ ਚਲੇ ਗਏ। ਕਹਿੰਦਾ ਮੈਨੂੰ ਕੰਮ ਆ ਵੀ ਪਟਿਆਲੇ ਕੰਮ ਆ। ਉਹ ਨੰਬਰਦਾਰ ਸੀ ਜੀ, ਉਹਨੂੰ ਕਚਹਿਰੀਆਂ 'ਚ ਕੰਮ ਪੈਂਦੇ ਰਹਿੰਦੇ ਸੀ।
ਕੀ ਕੰਮ ਕਰਦੇ ਹੋ ਜੀ?
ਨੰਬਰਦਾਰ ਸੀ ਜੀ ਪਿੰਡ ਦਾ। ਹਾਂਜੀ।
ਵੈਸੇ ਅਹ, ਜਦੋਂ ਤੁਹਾਡੀ ਕਦੇ ਅਹ, ਮਤਲਬ ਗੱਲ ਤੁਸੀਂ ਇਕੱਠੇ ਜਾ ਰਹੇ ਸੀ, ਕੋਈ ਇਸ ਤਰ੍ਹਾਂ ਦੀ ਗੱਲਬਾਤ ਤਾਂ ਨਹੀਂ ਹੋਈ ਜਿੱਥੋਂ ਲੱਗੇ ਵੀ ਡਿਪਰੈਸ਼ਨ 'ਚ ਆ ਜਾਂ ਕੋਈ ਲੜਾਈ ਝਗੜਾ?
ਨਾ ਜੀ, ਬਿਲਕੁਲ ਨਹੀਂ ਜੀ। ਆਂਦੇ ਆਂਦੇ ਮੈਨੂੰ ਕਹਿੰਦਾ ਵੀ ਕੋਈ ਘਰੇ ਵਾਸਤੇ ਚੀਜ਼ ਲੈਣੀ ਆ? ਮੈਂ ਕਿਹਾ ਨਹੀਂ, ਮੇਰਾ ਬੇਟਾ ਬਿਮਾਰ ਹੋ ਰਿਹਾ ਤੇ ਉਹਦੇ ਕੰਨ 'ਚ ਮੈਂ ਨਹੀਂ ਕੁਛ ਨਹੀਂ ਲੈਣਾ, ਇਹਨੂੰ ਖਰਾਬ ਕਰਦਾ। ਫੇਰ ਦੂਣੇ ਉਹ ਬੇਟਾ ਜਿੱਦ ਕਰਨ ਲੱਗਿਆ ਵੀ ਮੈਂ ਜੂਸ ਪੀਣਾ, ਉੱਥੇ ਖੜ ਕੇ ਰਸ ਪੀਆ ਜੀ ਉਹਨਾਂ ਨੇ ਗੰਨੇ ਦਾ। ਹਾਂਜੀ, ਘਰੇ ਵੀ ਜੀ ਬਿਲਕੁਲ ਠੀਕ ਠਾਕ ਤੀ ਵੀ ਗੱਲਾਂ ਕਰਦੇ ਦੋਏ ਮਾਮਾ ਭਾਣਜਾ ਆਪਸ ਵਿੱਚ ਖੇਡਦੇ ਹੱਸਦੇ ਖੇਡਦੇ ਆ ਰਹੇ ਨੇ।
ਅਹ ਪਰਮਿੰਦਰ ਸਿੰਘ ਵਾਸੀ ਪਿੰਡ ਕਰਹਾਲੀ, ਉਹਨੇ ਦੱਸਿਆ ਸੀ ਉਹਨਾਂ ਦਾ ਬੇਟਾ ਤੇਤੀ ਸਾਲ ਦਾ ਗੁਰਤੇਜ ਸਿੰਘ, ਉਹਨਾਂ ਦੀ ਬੇਟੀ ਇੱਕ ਚਲੈਲੇ ਗਈ ਹੈ, ਕਰਹਾਲੀ ਤੋਂ ਚਲੈਲੇ ਉਹਨੂੰ ਛੱਡਣ ਲਈ ਗਿਆ ਸੀ। ਉੱਥੋਂ ਛੱਡ ਕੇ ਬੇਟੀ ਨੂੰ ਕਹਿੰਦਾ ਵੀ ਮੈਂ ਜਖਵਾਲੀ ਤੱਕ ਚੱਲਿਆ। ਕਾਰ 'ਚ ਗਿਆ ਸੀਗਾ, ਜਿੰਨ ਗੱਡੀ ਆ, ਰੰਗ ਚਿੱਟਾ, ਤੇਤੀ ਪਚਵੰਜਾ ਨੰਬਰ ਗੱਡੀ ਦਾ, ਪੀ ਬੀ ਗਿਆਰਾਂ ਸੀ ਤੇਤੀ ਪਚਵੰਜਾ। ਉਹ ਅਸੀਂ ਉਹਦੇ ਕੈਮਰੇ ਕੁਮਰੇ ਚੈੱਕ ਕੀਤੇ ਨੇ, ਉਹ ਜਖਵਾਲੀ ਤੱਕ ਗਿਆ, ਜਖਵਾਲੀ ਤੋਂ ਬਾਅਦ ਫਿਰ ਅੱਗੇ ਕੈਮਰੇ ਚੈੱਕ ਕੀਤੇ, ਉਹ ਚਾਵਾ ਪੈਲ ਤੱਕ ਪਹੁੰਚ ਗਿਆ। ਚਾਵਾ ਪੈਲ ਤੋਂ ਉਹ ਨਾ ਤਾਂ ਦੋਰਾਹੇ ਵਾਲੀ ਸਾਈਡ ਨੂੰ ਗਿਆ, ਨਾ ਹੀ ਰੋਪੜ ਵਾਲੀ ਸਾਈਡ ਗਿਆ, ਨਾ ਪੈਲ ਵਾਲੀ ਸਾਈਡ ਗਿਆ। ਉਹ ਅਸੀਂ ਇਹ ਕੈਮਰਿਆਂ ਤੇ ਜਿਹੜੀ ਆ ਲੱਗੀ ਆ ਟੀਮ ਸਾਡੀ, ਚੈੱਕਅਪ ਕਰ ਰਹੇ ਆ, ਉਹਦੇ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਲਿਆ।
Chardikla Time TV ਲਈ ਪਟਿਆਲਾ ਤੋਂ ਪੱਤਰਕਾਰ ਅਮਰਜੀਤ ਸਿੰਘ ਦੀ ਖਾਸ ਰਿਪੋਰਟ।